ਹੁਣ ਧੱਕੇ ਨਾਲ, ਹੁਣ ਆਹ ਗੱਲ ਧਿਆਨ ਨਾਲ ਸੁਣੋ, ਸੁਣੋ ਜਰਾ। ਤੁਸੀਂ ਬਹੁਤ ਸਾਰੇ ਦੋਸਤਾਂ, ਮਿੱਤਰਾਂ, ਯਾਰਾਂ, ਬੇਲੀਆਂ ਬਾਰੇ ਇਹ ਕਹਿੰਦੇ ਆ ਕਿ ਮੈਂ ਬੜਾ ਸਮਝਾਉਣਾ, ਉਹ ਨਹੀਂ ਸਮਝਦਾ। ਤੁਹਾਡੇ ਬੜੇ ਬੰਦੇ ਨੇ, ਰਿਸ਼ਤੇਦਾਰ ਨੇ, ਪਰਿਵਾਰ ਨੇ, ਤੁਸੀਂ ਕਈ ਵਾਰੀ ਲੜ ਪੈਂਦੇ ਆ, ਝਗੜਾ ਕਰਦੇ ਆ, ਗੱਲਬਾਤ ਕਰਦੇ ਆ, ਡਿਸਕਸ਼ਨ ਕਰਦੇ ਆ, ਮੈਂ ਬੜਾ ਸਮਝਾਉਣਾ, ਸਮਝਦੇ ਹੀ ਨਹੀਂ, ਫੇਰ ਉੱਥੇ ਹੀ ਜਾਣਗੇ। ਬੀਬੀਆਂ ਕਹਿਣਗੀਆਂ ਸਾਡੇ ਨਹੀਂ ਕੋਈ ਮੰਨਦਾ, ਕਈ ਬੰਦੇ ਨਹੀਂ ਮੰਨਦੇ ਅੱਗੇ ਤੋਂ ਅੱਗੇ। ਪਰ ਕਬੀਰ ਜੀ ਕਹਿੰਦੇ ਨੇ ਜੇ ਤੈਨੂੰ ਸਮਝ ਆ ਗਈ ਤੇ ਤੂੰ ਧੱਕਾ ਨਾ ਕਰ, ਸਮਝਾ ਉਹਨਾਂ ਨੂੰ ਜਿਹੜਾ ਸਮਝਣਾ ਚਾਹੁੰਦਾ ਹੈ। ਮੈਂ ਤੁਹਾਨੂੰ ਕੋਈ ਗੱਲ ਸਮਝਾ ਰਿਹਾ, ਪਰ ਮੈਂ ਜੇ ਤੁਸੀਂ ਸੁਣਨ ਆਓਗੇ ਮੈਂ ਸੁਣਾ ਦੂੰ, ਪਰ ਜੇ ਤੁਹਾਡੇ ਘਰਾਂ 'ਚ ਜਾ ਕੇ ਥੋੜਾ ਸੁਣਾਊਂ ਧੱਕੇ ਨਾਲ ਬਾਂਹ ਫੜ ਫੜ ਕੇ ਵੀ ਗੱਲ ਸੁਣ ਮੇਰੀ, ਮੈਂ ਤੈਨੂੰ ਗੱਲ ਸੁਣਾਵਾਂ। ਮੈਂ ਕਦੇ ਪਟਿਆਲੇ ਦੇ ਵਿੱਚ ਬਾਜ਼ਾਰਾਂ 'ਚ ਲੋਕਾਂ ਨੂੰ ਰੋਕ ਰੋਕ ਕੇ ਥੋੜਾ ਦੱਸਦਾ। ਮੈਂ ਆਪਣੇ ਰਿਸ਼ਤੇਦਾਰਾਂ ਵਿੱਚ ਜਾ ਜਾ ਕੇ ਥੋੜਾ ਰੌਲਾ ਪਾਉਣਾ ਜਾ ਕੇ ਵੀ ਆਓ ਵੀ ਰਿਸ਼ਤੇਦਾਰੋ ਤੁਹਾਨੂੰ ਮੈਂ ਸਮਝਾਵਾਂ। ਮੈਂ ਕਿਸੇ ਨਾਲ ਗੱਲ ਨਹੀਂ ਕਰਦਾ, ਮੈਂ ਉਹਨੂੰ ਦੱਸਦਾ ਜਿਹੜਾ ਮੈਨੂੰ ਪੁੱਛਦਾ ਹੈ। ਤੁਸੀਂ ਮੈਨੂੰ ਸੁਣ ਰਹੇ ਹੋ, ਮੈਂ ਤੁਹਾਨੂੰ ਸੁਣਾ ਰਿਹਾ, ਪਰ ਜੇ ਤੁਸੀਂ ਸੁਣੋ ਨਾ ਮੈਂ ਤੁਹਾਨੂੰ ਸੁਣਾਉਣਾ ਨਹੀਂ, ਮੈਂ ਧੱਕੇ ਨਾਲ ਨਹੀਂ ਸੁਣਾਉਣਾ।